ਜਿਨ੍ਹਾਂ ਜਿਨ੍ਹਾਂ ਦੀਆਂ ਭੈਣਾਂ ਨੇ ਉਹ ਇਹ ਗੱਲ ਯਾਦ ਰੱਖਣ ਨਹੀਂ ਤਾਂ ਸਾਰੀ ਉਮਰ ਪਛੋਤੋਂਗੇ ਉਹ ਕਿਹੜੀ ਗੱਲ ਆ ਜਿਹੜੀ ਹਰੇਕ ਭਰਾ ਨੂੰ ਹਮੇਸ਼ਾ ਯਾਦ ਰੱਖਣੀ ਚਾਹੀਦੀ ਜੇਕਰ ਉਹਨੂੰ ਰੱਬ ਨੇ ਭੈਣ ਦਿੱਤੀ ਹੋਵੇ ਤਾਂ ਮਨੁੱਖੀ ਰਿਸ਼ਤਿਆਂ ਦੇ ਵਿੱਚ ਭੈਣ ਭਰਾ ਦਾ ਰਿਸ਼ਤਾ ਬਹੁਤ ਡੂੰਘਾ ਤੇ ਬੜਾ ਨਿੱਘਾ ਰਿਸ਼ਤਾ ਆ ਇਹ ਉਹ ਰਿਸ਼ਤਾ ਹੈ ਜਿਹਦੀ ਕਿਤੇ ਵੀ ਪੂਰਤੀ ਨਹੀਂ ਹੋ ਸਕਦੀ ਕਿਉਂਕਿ ਜਿਹੜੀਆਂ ਭੈਣਾਂ ਹੁੰਦੀਆਂ ਨੇ ਜੇ ਤਾਂ ਉਹ ਵੱਡੀਆਂ ਹੋਣ ਤੇ ਤਾਂ ਵੀ ਉਹ ਬੜੀਆਂ ਕਰਮਾ ਭਾਗਾ ਵਾਲੀਆਂ ਤੇ ਜੇ ਛੋਟੀਆਂ ਹੋਣ ਤਾਂ ਫਿਰ ਵੀ ਬੜੀਆਂ ਕਰਮਾ ਭਾਗਾ ਵਾਲੀਆਂ ਹੁੰਦੀਆਂ ਨੇ ਉਹ ਕਿਉਂ ਕਰਮਾ ਭਾਗਾ ਵਾਲੀਆਂ ਹੁੰਦੀਆਂ ਨੇ ਤੁਸੀਂ ਵੇਖਿਆ ਹੋਊਗਾ ਕਿ ਜਦੋਂ ਕਿ ਭੈਣ ਭਰਾ ਛੋਟੇ ਹੁੰਦੇ ਨੇ ਤਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਥਾ ਪਿਆਰ ਹੁੰਦਾ ਆ ਚਾਹੇ ਉਹ ਲੜਾਈ ਝਗੜਾ ਕਰਦੇ ਹੋਣ ਨਿੱਕੀ ਨਿੱਕੀ ਗੱਲ ਤੇ ਲੜਦੇ ਹੋਣ ਤੇ ਜਦੋਂ ਭੈਣ ਵੱਡੀ ਹੁੰਦੀ ਆ ਤੂੰ ਹਮੇਸ਼ਾ ਉਹਦੀ ਇੱਕੋ ਕੋਸ਼ਿਸ਼ ਹੁੰਦੀ ਹੈ ਕਿ ਮੇਰਾ ਵੀਰ ਖੁਸ਼ ਰਹੇ ਉਹ ਆਪਣੇ ਵੀਰ ਨਾਲ ਜਦੋਂ ਖੇਡਦੀ ਆ ਤੇ ਬਚਪਨ ਦੇ ਵਿੱਚ ਖੇਡਦੇ ਆ ਉਹ ਜਿੱਤ ਵੀ ਸਕਦੀ ਹੁੰਦੀ ਆ ਭਾਵੇਂ ਕੋਈ ਖੇਡ ਹੋਵੇ ਉਹ ਜਾਣ ਬੁੱਝ ਕੇ ਹਾਰ ਜਾਂਦੀ ਆ ਕਿ ਮੇਰਾ ਵੀਰ ਖੁਸ਼ ਹੋ ਜਾਈ ਮੇਰਾ ਵੀਰ ਫਕਰ ਮਹਿਸੂਸ ਕਰੇ ਕਿ ਮੇਰੀ ਭੈਣ ਹਾਰ ਗਈ ਤੇ ਮੈਂ ਜਿੱਤ ਗਈ ਤੇ ਉਹਨੂੰ ਬੜਾ ਚੰਗਾ ਲੱਗਦਾ ਜਦੋਂ ਉਹਦਾ ਵੀਰ ਰੋਲਾ ਪਉਂਦਾ ਕਿ ਮੈਂ ਜਿੱਤ ਗਿਆ ਜਿੱਤ ਗਿਆ ਭੈਣ ਹਾਰ ਗਈ ਉਹ ਹਾਰੀ ਹੋ ਕੇ ਵੀ ਜਿੱਤ ਜਾਂਦੀ ਆ ਤੇ ਭਰਾ ਨੂੰ ਉਦੋਂ ਇਸ ਗੱਲ ਦਾ ਅਹਿਸਾਸ ਨਹੀਂ ਹੁੰਦਾ ਕਿਉਂਕਿ ਭਰਾ ਵੀ ਛੋਟਾ ਹੁੰਦਾ ਤੇ ਜੇ ਭਰਾ ਜੇ ਭੈਣ ਫਿਰ ਵੀ ਛੋਟੀ ਹੋਵੇ ਜੇ ਕਿਤੇ ਭਰਾ ਦੇ ਰਿਸ਼ਤੇ ਦੇ ਵਿੱਚ ਤਾਂ ਫਿਰ ਉਹ ساری ਉਮਰ ਆਪਣੇ ਭਰਾ ਦੀ ਉਂਗਲੀ ਫੜ ਫੜ ਕੇ ਤੁਰਦੀ ਆ ਕਿ ਵੀਰਾ ਕਿੰਜ ਕਰਨਾ ਵੀਰ ਇੰਜ ਕਿਵੇਂ ਕਰਨਾ ਵੀਰ ਮੈਨੂੰ ਆਹ ਦੱਸ ਵੀਰ ਮੈਨੂੰ ਇੰਜ ਕਰ ਤੇ ਵੀਰ ਨੂੰ ਇੰਜ ਲੱਗਦਾ ਕਿ ਜਿਵੇਂ ਮੇਰੀ ਬਹੁਤ ਕੋਈ ਕਦਰ ਕਰਨ ਵਾਲਾ ਧਰਤੀ ਤੇ ਪੈਦਾ ਹੋਇਆ ਆ ਜਾਂ ਰੱਬ ਸੋਹਣੇ ਨੇ ਮੇਰੇ ਘਰ ਘੱਲਿਆ ਹੋਇਆ ਜੋ ਉਹਨਾਂ ਦੇ ਵਿੱਚੋਂ ਮੇਰੀ ਭੈਣ ਹੈ ਜੋ ਮੈਨੂੰ ਇੰਨਾ ਪਿਆਰ ਕਰਦੀ ਆ ਤੇ ਵੀਰ ਗੁੱਟ ਵੀ ਲਵੇ ਗੁੱਸੇ ਵੀ ਹੋ ਲਵੇ ਉਹ ਫਿਰ ਕਹੂਗੀ ਵੀਰ ਤੂੰ ਇੰਜ ਨਾ ਕਰ ਜਦੋਂ ਇੰਨੇ ਮਿੱਠੇ ਰਿਸ਼ਤੇ ਹੰਡਾਏ ਹੋਣ ਨਾ ਭੈਣ ਭਰਾਵਾਂ ਨੇ ਤੇ ਜਦੋਂ ਭੈਣਾ ਵਹਈਆਂ ਜਾਣ ਤੇ ਆਪਣੇ ਸਹੁਰੇ ਘਰ ਚਲ ਜਾਨਾ ਉਦੋਂ ਉਹਨਾਂ ਦੀ ਪੂਰੀ ਇੱਜ਼ਤ ਕਰਿਆ ਕਰੋ ਤੇ ਕਰਨੀ ਵੀ ਚਾਹੀਦੀ ਹਰ ਇੱਕ ਭਰਾ ਨੂੰ ਕਿਉਂ ਕਰਨੀ ਚਾਹੀਦੀ ਆ ਕਿਉਂਕਿ ਜੇ ਅਸੀਂ ਜਿਉਂਦੇ ਜੀਤ ਇੱਜ਼ਤ ਨਹੀਂ ਕਰਾਂਗੇ ਤਾਂ ਪੇਟਰ ਸੀ ਮਰਨ ਤੋਂ ਬਾਅਦ ਜਦੋਂ ਅਸੀਂ ਸਾਰਿਆਂ ਨੇ ਇਸ ਧਰਤੀ ਤੋਂ ਕੋਈ ਨਾ ਅੱਗੇ ਚੱਲ ਜਣਾ ਕਿੰਨੇ ਪਿੱਛੇ ਚੱਲ ਜਣਾ ਫਿਰ ਅਸੀਂ ਕਹਿਣਾ ਕਿ ਸਾਡੀ ਭੈਣ ਇਸ ਪਿੰਡ ਵਿਆਹੀ ਸੀ ਅਸੀਂ ਇਸ ਪਿੰਡ ਆ ਨਾ ਸਕੇ ਸਾਡੇ ਕੋਲ ਬਹੁਤਾ ਟਾਈਮ ਨਹੀਂ ਸੀ ਹੁੰਦਾ ਹੁਣੇ ਕਿਉਂ ਨਾ ਕੀਤਾ ਜਾਵੇ ਕਿ ਜੇ ਭੈਣਾਂ ਜਿਉਂਦੀਆਂ ਨੇ ਤੇ ਭਰਾ ਉਹਨਾਂ ਨੂੰ ਘੱਟੋ-ਘੱਟ ਜੇ ਦੋਈ ਮਹੀਨੇ ਨਹੀਂ ਆ ਸਕਦੇ ਕੰਮ ਸੇ ਕੰਮ ਫੋਨ ਤਾਂ ਜ਼ਰੂਰ ਕਰਨ ਕਿ ਭੈਣ ਤੇਰਾ ਕੀ ਹਾਲ ਚਾਲ ਆ ਪਹਿਣਾ ਦੀ ਉਮਰ ਕਿੰਨੀ ਵੀ ਹੋ ਜਾਵੇ ਭਾਵੇਂ ਪਹਿਣਾ 70 ਸਾਲ ਦੀ ਹੋਣ ਜਾਂ 80 ਸਾਲਾਂ ਦੀ ਹੋਣ ਜਾਂ ਪਲੱਸ ਹੋ ਜਾਣਾ ਪਹਿਣਾ ਨੂੰ ਭਰਾ ਜਿਹੜੇ ਹਮੇਸ਼ਾ ਉਹੀ ਰਿਸ਼ਤੇ ਮਹਿਸੂਸ ਹੁੰਦੇ ਨੇ ਜਿਹੜੇ ਉਹਨਾਂ ਨਿੱਕੀ ਉਮਰ ਚ ਹੰਡਾਏ ਹੁੰਦੇ ਨੇ ਤੇ ਭੈਣਾ ਵੱਡੀਆਂ ਤੇ ਮਾਵਾ ਵਰਗੀਆਂ ਹੋ ਜਾਂਦੀਆਂ ਨੇ ਤੇ ਜੇ ਭਰਾ ਵੱਡੇ ਹੋਣ ਤੇ ਪਿਓਾਂ ਵਰਗੇ ਹੋ ਜਾਂਦੇ ਨੇ ਤੇ ਭੈਣ ਭਰਾਵਾਂ ਦੇ ਰਿਸ਼ਤਿਆਂ ਦੀ ਕਦਰ ਕਰੈ ਨਹੀਂ ਚਾਹੀਦੀ ਜੇ ਅਸੀਂ ਕਰਾਂਗੇ ਤੇ ਸਾਡੇ ਬੱਚੇ ਉਹ ਫਾਲੋ ਕਰਨਗੇ ਕਿ ਸਾਡੇ ਮਾਂ ਬਾਪ ਦਾ ਜਿਹੜਾ ਉਹ ਆਪਣੇ ਭੈਣ ਭਰਾਵਾਂ ਨਾਲ ਕਿੰਨਾ ਸੋਹਣਾ ਪਿਆਰ ਆ ਤੇ ਅਸੀਂ ਵੀ ਕਰੀਏ ਤੇ ਭੈਣਾ ਤਰਸਦੀਆਂ ਨੇ ਕਿ ਵੀਰ ਸਾਡੇ ਆਉਣ ਤੇ ਇਹ ਰਿਸ਼ਤਿਆਂ ਦੇ ਵਿੱਚ ਮਠਾਸ ਹੋਣੀ ਚਾਹੀਦੀ ਆ ਬੇਸ਼ੱਕ ਵਿਆਹ ਤੋਂ ਬਾਅਦ ਕੁਝ ਕੋ ਰਿਸ਼ਤੇ ਬਣ ਜਾਂਦੇ ਨੇ ਪਤੀ ਪਤਨੀ ਵਾਲੇ ਜਿੰਨਾ ਲੋਕਾਂ ਦੇ ਤੇ ਪਤਨੀਆਂ ਇਹ ਨਹੀਂ ਚਾਹੁੰਦੀਆਂ ਕਿ ਭਰਾ ਆਪਣਾ ਜਿਹੜਾ ਉਹਦਾ ਪਤੀ ਆ ਉਹ ਆਪਣੀਆਂ ਭੈਣਾਂ ਨਾਲ ਨਾ ਬੋਲੇ ਭੈਣਾਂ ਨੂੰ ਫੋਨ ਨਾ ਕਰੇ ਜਾਂ ਭੈਣਾਂ ਨਾਲ ਕੁਝ ਇੰਜ ਹੋਵੇ ਉਹ ਵੀ ਚਾਹੁੰਦੀਆਂ ਨੇ ਕਿ ਜੇ ਇਹ ਕਦਰ ਕਰੂਗਾ ਤੇ ਮੈਨੂੰ ਵੀ ਗਾੜੀ ਕਦਰ ਕਰਨ ਦਾ ਮੌਕਾ ਮਿਲੂਗਾ ਮੈਂ ਵੀ ਆਪਣੇ ਭਰਾ ਦੇ ਨਾਲ ਦੁੱਖ ਸੁੱਖ ਸਾਂਝੇ ਕਰ ਸਕਾਂਗੀ ਔਰ ਰਲ ਮਿਲ ਕੇ ਆਪਾਂ ਸਾਰੇ ਭੈਣ ਭਰਾਵਾਂ ਦੇ ਰਿਸ਼ਤਿਆਂ ਨੂੰ ਨਿਗ੍ਹਾ ਕਰਨ ਦੀ ਆਦਤ ਪਾਈਏ ਇਹ ਬਹੁਤ ਕੀਮਤੀ ਨੇ ਇਹਨਾਂ ਦੀ ਸਾਨੂੰ ਹਰੇਕ ਨੂੰ ਇਨਸਾਨ ਨੂੰ ਰੱਜ ਕੇ ਵਰਤੋਂ ਕਰਨੀ ਚਾਹੀਦੀ ਜੇ ਭੈਣ ਦੁਖੀ ਹੈ ਤੇ ਭਰਾ ਉਹਦੀ ਮਦਦ ਕਰੇ ਜਿੱਦਾਂ ਦੀ ਵੀ ਲੋੜ ਹੋਵੇ ਜੇ ਭਰਾ ਦੁਖੀ ਹੈ ਤੇ ਭੈਣ ਨੂੰ ਵੀ ਉਹਦੀ ਰੱਜ ਕੇ ਮਦਦ ਕਰਨੀ ਚਾਹੀਦੀ ਆ ਤਾਂ ਕਿ ਉਹਦਾ ਪ੍ਰੀਜ ਭਰਾ ਜਿਹੜਾ ਵਾ ਉਹਦੀ ਜ਼ਿੰਦਗੀ ਬਿਹਤਰ ਬਣ ਸਕੇ ਖੁਸ਼ੀਆਂ ਭਰੀ ਬਣ ਸਕੇ ਇਸੇ ਮਕਸਦ ਲਈ ਆਪਾਂ ਇਹ ਟੀਵੀ ਚੈਨਲ ਬਣਾਇਆ ਜਿਹਦਾ ਨਾਮ ਰੱਖਿਆ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਮਿੱਠੇ ਜਿਹੇ ਮੋਹ ਭਰੇ ਤੰਦਾਂ ਦੇ ਦਾ ਨਿਗਮਾਨ ਸਕਣ ਜਿਉਂਦੇ ਵਾਸਤੇ ਰੋ ਰੱਬ ਸੋਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ